ਸਵਾਗਤ ਹੈ ਤੁਹਾਡਾ ਇਸ YouTube channel ਤੇ। ਇਸ YouTube channel ਤੇ ਪੰਜਾਬ ਦੀ ਭਰਤੀ ਨਾਲ ਸੰਬੰਧਿਤ ਹਰੇਕ ਜਾਣਕਾਰੀ ਦਿੱਤੀ ਜਾਂਦੀ ਹੈ। ਅੱਜ ਦੀ ਕੀ ਹੈ ਅਪਡੇਟ, ਕੀ ਆਇਆ ਹੈ ਨਵਾਂ ਨੋਟੀਫਿਕੇਸ਼ਨ? ਪੰਜਾਬ ਵਿੱਚ ਰੈਗੂਲਰ ਭਰਤੀ ਨੋਟੀਫਿਕੇਸ਼ਨ ਹੋਇਆ ਜਾਰੀ, ਸਰਕਾਰੀ ਪੱਕੀ ਨੌਕਰੀ, ਪੰਜ ਸੌ ਪਲੱਸ ਪੋਸਟਾਂ, ਕਿਸ ਡਿਪਾਰਟਮੈਂਟ ਵਿੱਚ ਪੋਸਟਾਂ ਆਈਆਂ ਨੇ, ਕਿਵੇਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕੀ ਕੁਆਲੀਫਿਕੇਸ਼ਨ ਮੰਗੀ ਗਈ ਹੈ, ਕਿਵੇਂ ਅਪਲਾਈ ਕਰਨਾ ਹੈ, ਉਮਰ ਹੱਦ ਕਿੰਨੀ ਹੈ, ਫੀਸ ਕਿੰਨੀ ਹੈ, ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਦਿੱਤੀ ਜਾਵੇਗੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਹੋਰ ਵੀਡੀਓ ਦੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਜਿਸ ਨਾਲ ਮੋਟੀਵੇਸ਼ਨ ਮਿਲਦਾ ਹੈ, ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰੋ, ਜਿਸ ਨਾਲ ਇਸ ਦੀ ਜਾਣਕਾਰੀ ਆਪਣੇ ਯਾਰਾਂ ਵੀ ਦੋਸਤਾਂ ਨੂੰ ਵੀ ਮਿਲ ਜਾਵੇ ਤੇ ਉਹ ਵੀ ਇਸ ਦਾ ਫਾਇਦਾ ਉਠਾ ਸਕਣ। ਚਲਦੇ ਹਾਂ ਅੱਜ ਦੇ ਨੋਟੀਫਿਕੇਸ਼ਨ ਤੇ। ਤੁਹਾਡੀ ਸਕਰੀਨ ਦੇ ਸਾਹਮਣੇ ਨੋਟੀਫਿਕੇਸ਼ਨ ਹੈ ਜੋ ਕਿ P S P C L Punjab State Power Corporation Limited ਦੁਆਰਾ ਜਾਰੀ ਕੀਤਾ ਗਿਆ ਹੈ। ਐਡਵਰਟਾਈਜ਼ਮੈਂਟ ਨੰਬਰ ਤਿੰਨ ਸੌ ਤਿੰਨ ਬਟਾ ਦੋ ਸੌ ਚੌਵੀ ਐਪਲੀਕੇਸ਼ਨਾਂ ਦੀ ਮੰਗ ਕੀਤੀ ਗਈ ਹੈ, ਜਿਸ ਦੀ ਸਟਾਰਟਿੰਗ ਡੇਟ ਨੌ ਦੋ ਦੋ ਹਜ਼ਾਰ ਚੌਵੀ ਹੈ ਤੇ ਲਾਸਟ ਡੇਟ ਇੱਕ ਤਿੰਨ ਦੋ ਹਜ਼ਾਰ ਚੌਵੀ ਹੈ। ਕਿੰਨੀਆਂ ਪੋਸਟਾਂ ਨੇ, ਇਸ ਦੀ ਗੱਲ ਕਰਦੇ ਹਾਂ। ਟੋਟਲ ਪੰਜ ਸੌ ਚੁਤਾਲੀ ਪੋਸਟਾਂ ਨੇ, ਜਿਸ ਦੇ ਵਿੱਚ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੀਆਂ ਤਿੰਨ ਸੌ ਅਠੱਤਰ, ਸਬ ਸਟੇਸ਼ਨ ਦੀਆਂ ਇੱਕ ਸੌ ਬਾਰਾਂ ਤੇ ਸਿਵਲ ਦੀਆਂ ਚੁਰੰਜਾ, ਟੋਟਲ ਪੰਜ ਸੌ ਚੁਤਾਲੀ ਪੋਸਟਾਂ ਨੇ, ਜਿਨ੍ਹਾਂ ਦੀ ਕੈਟਾਗਰੀ ਵੰਡ ਕੀਤੀ ਗਈ ਹੈ, ਜਿਸ ਨੂੰ ਤੁਸੀਂ ਵੇਖ ਸਕਦੇ ਹੋ। ਇਲੈਕਟ੍ਰੀਕਲ ਦੀਆਂ ਤਿੰਨ ਸੌ ਅਠੱਤਰ ਪੋਸਟਾਂ ਦੀ ਕੈਟਾਗਰੀ ਵੰਡ ਤੁਹਾਡੇ ਸਾਹਮਣੇ ਸਕਰੀਨ ਤੇ ਹੈ। ਇਸ ਨੋਟੀਫਿਕੇਸ਼ਨ ਨੂੰ ਜੇ ਪੂਰਾ ਰੀਡ ਕਰਨਾ ਚਾਹੁੰਦੇ ਹੋ ਤਾਂ ਇਸ ਦਾ ਨੋਟੀਫਿਕੇਸ਼ਨ ਦਾ ਲਿੰਕ ਤੁਹਾਨੂੰ ਟੈਲੀਗ੍ਰਾਮ ਤੇ ਮਿਲੇਗਾ ਤੇ ਟੈਲੀਗ੍ਰਾਮ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ 'ਚ ਦੇ ਦਿੱਤਾ ਜਾਵੇਗਾ। ਟੈਲੀਗ੍ਰਾਮ ਦੇ ਲਿੰਕ ਤੇ ਜਾ ਕੇ ਟੈਲੀਗ੍ਰਾਮ ਨੂੰ ਜੁਆਇਨ ਕਰ ਲਓ ਤੇ ਉਸ ਦੇ ਵਿੱਚ ਪੂਰਾ ਨੋਟੀਫਿਕੇਸ਼ਨ ਦਿੱਤਾ ਹੋਇਆ ਹੈ, ਨੋਟੀਫਿਕੇਸ਼ਨ ਨੂੰ ਰੀਡ ਕਰ ਲਓ ਤਾਂ ਕਿ ਪੂਰੀ ਜਾਣਕਾਰੀ ਮਿਲ ਜਾਵੇ। ਜੇਕਰ ਐਲੀਜੀਬਿਲਟੀ ਦੀ ਗੱਲ ਕਰੀਏ ਤਾਂ ਇਹਨਾਂ ਪੋਸਟਾਂ ਲਈ ਜੂਨੀਅਰ, ਸੀਨੀਅਰ ਇਲੈਕਟ੍ਰੀਕਲ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਕੈਂਡੀਡੇਟ ਨੇ ਫੁੱਲ ਟਾਈਮ ਰੈਗੂਲਰ ਤਿੰਨ ਚਾਰ ਸਾਲ ਦਾ ਡਿਪਲੋਮਾ ਇਨ ਇਲੈਕਟ੍ਰੀਕਲ ਜਾਂ ਇਲੈਕਟ੍ਰੀਕਲ ਐਂਡ ਇਲੈਕਟ੍ਰੀਸ਼ਨ ਇੰਜੀਨੀਅਰ ਕਿਸੇ ਵੀ ਮਾਨਤਾ ਪ੍ਰਾਪਤ ਇੰਸਟੀਚਿਊਟ ਤੋਂ ਸੱਠ ਪਰਸੈਂਟ ਨਾਲ ਪਾਸ ਕੀਤਾ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਹਾਇਰ ਕੁਆਲੀਫਿਕੇਸ਼ਨ ਦੇ ਵਿੱਚ ਬੀ ਈ, ਬੀ ਟੈਕ ਜਾਂ ਬੀ ਐਸ ਸੀ ਹੋ ਸਕਦੀ ਹੈ ਅਤੇ ਫੁੱਲ ਟਾਈਮ ਰੈਗੂਲਰ ਤਿੰਨ ਜਾਂ ਚਾਰ ਸਾਲਾਂ ਦਾ ਡਿਪਲੋਮਾ ਇਲੈਕਟ੍ਰੀਕਲ ਜਾਂ ਇਲੈਕਟ੍ਰੀਕਲ ਐਂਡ ਇਲੈਕਟ੍ਰੀਸ਼ਨ ਦੇ ਵਿੱਚ ਸੱਠ ਪਰਸੈਂਟ ਨਾਲ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਜੂਨੀਅਰ ਇੰਜੀਨੀਅਰ ਸਬ ਸਟੇਸ਼ਨ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਵੀ ਸੇਮ ਕੁਆਲੀਫਿਕੇਸ਼ਨ ਮੰਗੀ ਗਈ ਹੈ। ਜੇ ਗੱਲ ਕਰੀਏ ਸਿਵਲ ਦੀ ਤਾਂ ਸਿਵਲ ਦੇ ਵਿੱਚ ਵੀ ਸੇਮ ਕੁਆਲੀਫਿਕੇਸ਼ਨ ਮੰਗੀ ਗਈ ਹੈ। ਇਸ ਤੋਂ ਇਲਾਵਾ ਪੰਜਾਬੀ ਦੀ ਨੌਲੇਜ ਹੋਣੀ ਚਾਹੀਦੀ ਹੈ। ਮੈਟ੍ਰਿਕੂਲੇਸ਼ਨ ਤੱਕ, ਦਸਵੀਂ ਤੱਕ ਪੰਜਾਬੀ ਪੜ੍ਹੀ ਹੋਣੀ ਲਾਜ਼ਮੀ ਹੈ। ਜੇ ਏਜ ਲਿਮਟ ਦੀ ਗੱਲ ਕਰੀਏ ਤਾਂ ਘੱਟੋ ਘੱਟ ਏਜ ਅਠਾਰਾਂ ਸਾਲ ਅਤੇ ਵੱਧ ਤੋਂ ਵੱਧ ਸੈਂਤੀ ਸਾਲ ਹੋ ਸਕਦੀ ਹੈ, ਇੱਕ ਇੱਕ ਦੋ ਹਜ਼ਾਰ ਚੌਵੀ ਦੇ ਅਨੁਸਾਰ। ਏਜ ਵਿੱਚ ਛੋਟ ਦੀ ਗੱਲ ਕਰੀਏ ਤਾਂ ਐਸ ਸੀ ਔਰ ਬੀ ਸੀ ਨੂੰ ਪੰਜ ਸਾਲ ਦੀ ਛੋਟ ਹੈ। ਐਕਸ ਸਰਵਿਸਮੈਨ ਨੂੰ ਰੂਲ ਮੁਤਾਬਕ ਛੋਟ ਦਿੱਤੀ ਜਾਵੇਗੀ ਅਤੇ ਫਿੰਜੀ ਫਿਜ਼ੀਕਲ ਹੈਂਡੀਕੈਪਟ ਨੂੰ ਦਸ ਸਾਲ ਦੀ ਛੋਟ ਹੈ। ਜੇ ਗੱਲ ਕਰੀਏ ਫੀਸ ਦੀ, ਆਲ ਕੈਂਡੀਡੇਟ ਐਸ ਸੀ ਅਤੇ ਡਿਸਐਬਿਲਿਟੀ ਕੈਂਡੀਡੇਟ ਨੂੰ ਛੱਡ ਕੇ ਬਾਰਾਂ ਸੌ ਰੁਪਏ ਐਪਲੀਕੇਸ਼ਨ ਫੀਸ, ਦੋ ਸੌ ਸੋਲਾਂ ਰੁਪਏ G S T charge, total ਚੌਦਾਂ ਸੌ ਸੋਲਾਂ ਰੁਪਏ ਬਣਦੇ ਹਨ। ਪਲੱਸ ਜੇ ਕੋਈ ਬੈਂਕ ਚਾਰਜ ਹੋਏਗਾ ਤਾਂ ਉਹ ਵੀ ਦੇਣਾ ਪਵੇਗਾ। ਜੇ ਐਸ ਸੀ ਦੀ ਗੱਲ ਕਰੀਏ ਤਾਂ ਐਸ ਸੀ ਅਤੇ ਡਿਸਐਬਿਲਿਟੀ ਕੈਂਡੀਡੇਟ ਨੂੰ ਸਾਢੇ ਸੱਤ ਸੌ ਰੁਪਏ ਐਪਲੀਕੇਸ਼ਨ ਫੀਸ, ਇੱਕ ਸੌ ਪੈਂਤੀ ਰੁਪਏ G S T charge, total ਅੱਠ ਸੌ ਪਚਾਸੀ plus bank charge. Online fees pay ਕਰਨੀ ਹੋਵੇਗੀ। ਇਸ ਤੋਂ ਇਲਾਵਾ ਜੇ ਗੱਲ ਕਰੀਏ ਸਿਲੈਕਸ਼ਨ ਦੀ ਤਾਂ ਸਿਲੈਕਸ਼ਨ ਟੈਸਟ ਪੇਪਰ ਹੋਏਗਾ, ਜਿਸ ਦੀ ਜਾਣਕਾਰੀ ਤੁਹਾਡੇ ਸਾਹਮਣੇ ਹੈ। ਸੌ ਨੰਬਰ ਦਾ ਪੇਪਰ ਹੋਏਗਾ, ਸੌ ਕੁਐਸਚਨ ਹੋਣਗੇ।
ਦੋ ਘੰਟੇ ਦਾ ਟਾਈਮ ਹੋਏਗਾ ਤਾਂ ਵਨ ਫੋਰਥ ਉਹਦੇ ਵਿੱਚ ਨੈਗੇਟਿਵ ਮਾਰਕਿੰਗ ਹੋਏਗੀ ਤੇ ਮੈਰਿਟ ਦੇ ਬੇਸ ਤੇ ਸਿਲੈਕਸ਼ਨ ਹੋਏਗੀ। ਮਿਨੀਮਮ ਕੁਆਲੀਫਿਕੇਸ਼ਨ ਜਿਹੜੀ ਮਾਰਕਸ ਲੈਣ ਦੀ, ਉਹਦੇ ਵਾਸਤੇ ਜਨਰਲ ਲਈ ਪੰਤਾਲੀ ਪਰਸੈਂਟ ਤੇ ਰਿਜ਼ਰਵ ਕੈਟਾਗਰੀ ਨੂੰ ਪੈਂਤੀ ਪਰਸੈਂਟ ਨੰਬਰ ਲੈਣੇ ਟੈਸਟ ਵਿੱਚ ਜ਼ਰੂਰੀ ਹੋਣਗੇ। ਰਿਜ਼ਰਵ ਦੇ ਵਿੱਚ E W S, S C, B C, ex serviceman, freedom fighter, sports person ਤੇ ਡਿਸੇਬਿਲਿਟੀ ਕੈਂਡੀਡੇਟ ਆਉਣਗੇ। ਜੇ ਆਨਲਾਈਨ ਅਪਲਾਈ ਕਰਨ ਦੀ ਲਿੰਕ ਤੁਹਾਡੇ ਸਾਹਮਣੇ ਹੈ, W W W dot P S P C L dot in 'ਤੇ ਜਾ ਕੇ, ਵੈਬਸਾਈਟ 'ਤੇ ਜਾ ਕੇ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਇਹ ਸੀ ਅੱਜ ਦੀ ਅਪਡੇਟ ਜਾਣਕਾਰੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤਾਂ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲਦੇ ਰਹਿਣ। ਧੰਨਵਾਦ।